ਬੀਤੇ ਮਹੀਨੇ ਦੀ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਦਿੱਲੀ 'ਚ ਹੋਈ ਪਰੇਡ 'ਚ ਹਿੱਸਾ ਲੈਣ ਵਾਲੇ GNA university ਦੇ ਵਿਦਿਆਰਥੀਆਂ ਨੂੰ university 'ਚ ਪਹੁੰਚਣ ਤੇ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ university ਵੱਲੋਂ ਉਕਤ ਵਿਦਿਆਰਥੀਆਂ ਦੇ ਸਨਮਾਨ ਲਈ ਇੱਕ ਸਧਾਰਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ GNA university ਦੇ ਚਾਂਸਲਰ ਗੁਰਦੀਪ ਸਿੰਘ ਸੀਰਾ, ਵਾਈਸ ਚਾਂਸਲਰ ਡਾਕਟਰ ਹੇਮੰਤ ਸ਼ਰਮਾ ਸਮੇਤ ਸਮੁੱਚੇ ਸਟਾਫ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਐਨਸੀਸੀ ਕੈਡਿਟਾਂ ਵੱਲੋਂ ਇੱਕ ਸ਼ਾਨਦਾਰ ਡਰਿਲ ਪ੍ਰਦਰਸ਼ਨੀ ਵੀ ਦਿਖਾਈ ਗਈ, ਜੋ ਕਿ ਸਮਾਗਮ ਦੌਰਾਨ ਆਕਰਸ਼ਣ ਦਾ ਕੇਂਦਰ ਰਹੀ। ਮੀਡੀਆ ਨਾਲ ਗੱਲਬਾਤ ਕਰਦਿਆਂ ਐਨਐਸਐਸ ਕੋਆਰਡੀਨੇਟਰ ਇੰਜੀਨੀਅਰ ਗੁਰਮੀਤ ਸਿੰਘ ਨੇ ਦੱਸਿਆ ਕਿ 26 ਜਨਵਰੀ ਗਣਤੰਤਰ ਦਿਵਸ ਵਾਲੇ ਦਿਨ ਦਿੱਲੀ 'ਚ ਹੋਈ ਪਰੇਡ 'ਚ university ਦੇ ਦੋ ਵਿਦਿਆਰਥੀਆਂ ਅਨੰਤਵੀਰ ਸਿੰਘ, ਜੋ ਕਿ ਮਕੈਨੀਕਲ ਇੰਜੀਨੀਅਰਿੰਗ ਦਾ ਵਿਦਿਆਰਥੀ ਹੈ ਤੇ ਐਨਐਸਐਸ ਦਾ ਮੈਂਬਰ ਹੈ, ਤੇ ਦੂਜਾ ਵਿਦਿਆਰਥੀ ਜੈ ਅਦਿਤ ਐਰੋਸਪੇਸ ਇੰਜੀਨੀਅਰਿੰਗ ਦਾ ਵਿਦਿਆਰਥੀ ਹੋਣ ਦੇ ਨਾਲ-ਨਾਲ ਐਨਸੀਸੀ ਮੈਂਬਰ ਹੈ। ਦੋਵਾਂ ਵੱਲੋਂ ਪਰੇਡ 'ਚ ਸ਼ਾਮਲ ਹੋ ਕੇ university ਅਤੇ ਆਪਣੇ ਮਾਪਿਆਂ ਦਾ ਨਾਮ ਦੇਸ਼ ਭਰ 'ਚ ਰੋਸ਼ਨ ਕੀਤਾ ਗਿਆ ਹੈ ਤੇ ਹੁਣ university ਵੱਲੋਂ ਦੋਵਾਂ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਆ ਗਿਆ। ਉਹਨਾਂ ਕਿਹਾ ਕਿ GNA university ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ 'ਚ ਪਰਪੱਕ ਕਰਨ ਦੇ ਨਾਲ-ਨਾਲ ਦੇਸ਼ ਪ੍ਰੇਮ ਅਤੇ ਦੇਸ਼ ਸੇਵਾ ਦੀ ਭਾਵਨਾ ਦਾ ਪਾਠ ਵੀ ਪੜ੍ਹਾਉਂਦੀ ਹੈ। HoshiarPur news ਦੇ ਨਾਲ chetan kashyap ਦੀ ਰਿਪੋਰਟ।
GNA university ਦੇ ਦੋ students ਨੇ ਜੋ ਐਨਐਸਐਸ ਤੇ ਐਨਐਸਐਸ ਵਿੰਗ ਦੇ ਵਿੱਚ ਜੋ ਵਲੰਟੀਅਰ ਸੀਗੇ, ਉਹਨਾਂ ਨੇ republic day 2025, ਜੋ ਕਿ ਗਣਤੰਤਰ ਦਿਵਸ ਦੇ ਮੌਕੇ ਤੇ ਦਿੱਲੀ ਵਿਖੇ ਉਹਨਾਂ ਨੇ ਜੋ republic day ਪਰੇਡ ਹੁੰਦੀ, ਉਹਦੇ ਵਿੱਚ ਉਹ ਹਿੱਸਾ ਬਣੇ। ਬਹੁਤ ਸਾਰੀ ਸਖਤ ਮਿਹਨਤ ਬੱਚਿਆਂ ਦੀ ਸੀਗੀ, ਜਿਨ੍ਹਾਂ ਨੇ ਪਹਿਲੇ ਸਿਲੈਕਸ਼ਨ ਕੈਂਪ ਦੇ ਵਿੱਚ ਆਪਣੀ ਸਿਲੈਕਸ਼ਨ ਕਰਵਾਈ। ਉਸ ਤੋਂ ਬਾਅਦ ਉਹਨਾਂ ਨੇ ਉੱਥੇ ਜਾ ਕੇ 1 ਮੰਥ ਆਪਣੀ ਬਹੁਤ ਸਖਤ ਮਿਹਨਤ ਨਾਲ ਉਸ republic day ਪਰੇਡ ਦੀ ਟ੍ਰੇਨ ਹੋਈ। ਔਰ ਇਹਦੇ ਵਿੱਚ ਐਨਸੀਸੀ ਵਿੰਗ ਦੇ ਜੋ ਕੈਡਟ ਸੀਗੇ, ਅੰਡਰ ਆਫੀਸਰ ਜੈ ਅਦਿਤ ਸਿੰਘ, ਐਨਐਸਐਸ ਜੋ ਸਾਡੀ ਵਿੰਗ ਹੈ ਉਹਦੇ ਵਿੱਚ ਜੋ ਸਾਡੇ ਵਲੰਟੀਅਰ ਸੀਗੇ ਮਿਸਟਰ ਅਨੰਤਵੀਰ ਸਿੰਘ, ਸੋ ਦੋ ਕੈਂਡੀਡੇਟਸ ਨੂੰ GNA university ਦੀ ਮੈਨੇਜਮੈਂਟ ਨੇ ਉਹਨਾਂ ਨੂੰ ਜਿੱਦਾਂ ਹੀ ਵਾਪਸ ਆਏ ਤਾਂ ਉਹਨਾਂ ਨੂੰ ਅਸੀਂ ਇੱਕ ਸਨਮਾਨ ਸਮਾਰੋਹ ਰੱਖਿਆ ਆਪਣੇ university ਦੇ ਵਿੱਚ, ਜਿਹਦੇ ਵਿੱਚ ਅਸੀਂ ਉਹਨਾਂ ਬੱਚਿਆਂ ਨੂੰ ਔਰ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਜਿਹੜਾ ਕਿ ਇੱਕ ਬਹੁਤ ਕਹਿ ਲਓ ਕਿ ਐਪਰੀਸੀਏਸ਼ਨ ਅਵਾਰਡ ਦਿੱਤਾ ਹੈ ਕਿ ਜਿਹਦੇ ਵਿੱਚ ਬੱਚਿਆਂ ਨੂੰ ਔਰ ਆਉਣ ਵਾਲੇ ਹੋਰ ਜੋ ਬੱਚੇ ਹੈ ਸਾਡੀ university ਦੇ, ਉਹ ਇੱਦਾਂ ਦੀ ਇਨਕਰੇਜਮੈਂਟ ਲੈ ਸਕਣ ਕਿ ਅਸੀਂ ਮੋਟੀਵੇਟ ਹੋ ਕੇ ਅੱਗੇ ਇੱਦਾਂ ਦੀ ਇਵੈਂਟਸ ਦੇ ਵਿੱਚ ਜੋ ਬਹੁਤ ਇੱਕ ਕਹਿ ਲਓ ਕਿ ਉਹਨਾਂ ਲਈ ਪ੍ਰਾਊਡ ਹੈ ਪੇਰੈਂਟਸ ਲਈ ਔਰ ਬੱਚਿਆਂ ਲਈ ਕਿ ਇੱਦਾਂ ਦੇ ਇਵੈਂਟਸ ਦੇ ਵਿੱਚ ਉਹ ਵੀ ਹਿੱਸਾ ਬਣ ਸਕਣ। ਔਰ university ਦੇ ਚਾਂਸਲਰ ਸਰਦਾਰ ਗੁਰਦੀਪ ਸਿੰਘ ਸੀਰਾ ਹੋਰਾਂ ਨੇ ਉਹਨਾਂ ਬੱਚਿਆਂ ਨੂੰ ਔਰ ਪੇਰੈਂਟਸ ਨੂੰ ਬਹੁਤ ਸਾਰੀ ਵਧਾਈ ਦਿੱਤੀ ਹੈ ਕਿ ਉਹਨਾਂ ਦੀ ਹੱਲਾਸ਼ੇਰੀ ਨਾਲ, ਉਹਨਾਂ ਦੀ ਮੋਟੀਵੇਸ਼ਨ ਨਾਲ ਅੱਜ ਬੱਚੇ ਪੂਰੇ india ਦਾ ਜੋ republic day ਪਰੇਡ ਹੈ, ਉਸ ਪਰੇਡ ਦੇ ਵਿੱਚ ਹਿੱਸਾ ਬਣ ਕੇ university ਦੇ ਨਾਮ ਨੂੰ ਉਹਨਾਂ ਨੇ ਬਹੁਤ ਉਜਾਗਰ ਕੀਤਾ। ਧੰਨਵਾਦ।